ਆ ਦੇ।
ਮੈਂ ਤਾਂ ਰੋਟੀ ਖਾਵਾਂ ਨਾ ਤਾਂ ਛੋਟੇ ਤਰ੍ਹਾਂ ਹੋ ਜਾਂਦੇ ਆ ਉਹ ਮੂੰਹ 'ਚ। ਆਹੋ।
ਇਹ ਮੈਂ ਜੇ ਕਿਤੇ ਗਰਮੀ ਚੀਜ਼ ਖਾਵਾਂ ਨਾ ਕੋਈ, ਉਹਦੇ ਨਾਲ ਕਦੀ ਕਦੀ ਇੱਥੇ ਹੋ ਜਾਂਦੇ ਆ।
ਹਾਂ। ਅੱਛਾ।
ਸਾਡੇ ਵਿੱਚ ਪਾਣੀ।
ਮੈਂ ਤਾਂ ਲਿਆ।
ਆ ਤੇ ਆਪਾਂ ਚਾਹ ਪੀਂਦੇ ਆ ਜੀ।
ਚਾਹ ਪੀਂਦੇ?
ਚਾਹ ਪੀਂਦੇ ਆ ਜੀ, ਆ ਦੇਖੋ ਜੀ।
ਅੱਛਾ ਜੀ।
ਮਹਿਤਾਬ ਮਹਿਤਾਬ ਉਹਦੇ ਤਾਂ।
ਕੁਰਸੀ ਹੈਗੀ ਕੋਈ? ਹੋਰ ਕਿੱਦਾਂ ਕੁੜੀਆਂ ਦਾ ਆ ਜਾਂਦਾ ਫੋਨ?
ਮਟਰੀ ਨੂੰ ਭੋਗ ਲਵਾਉਣ ਲੱਗੇ ਆ। ਇਹ ਚਾਹ ਦੇ ਨਾਲ ਚੱਲਣੀ ਆ। ਉਧਰ ਪਾਲਕ ਹੋ ਰਹੀ ਹੈ, ਪਾਲਕ ਪਨੀਰ ਲਈ ਤਿਆਰੀ, ਪਾਲਕ ਉਬਲਦੀ ਆ। ਉਧਰ ਫੁਲਕੇ। ਕਿੱਥੇ ਵੀ ਆਵਾਂ ਇੱਧਰ ਵੀ।
ਇਸ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ। ਉਸ ਤੋਂ ਬਾਅਦ ਜੋ ਇਹ ਦਿਨ ਚੱਲ ਰਹੇ ਹਨ, ਇਹਨਾਂ ਦਿਨਾਂ ਦੇ ਵਿੱਚ ਮਹਾਰਾਜ ਨੇ, ਆਪ ਜੀ ਸਾਰੇ ਜਾਣਦੇ ਹੋ, ਕਿਉਂਕਿ ਇਤਿਹਾਸ ਤੋਂ ਸਾਰੇ ਜਾਣੂ ਹੋ, ਪਰ ਇਹ ਜੋ ਸਮਾਗਮ ਹਨ, ਇਹਨਾਂ ਦੇ ਕਰਾਇਆਂ ਦਾ, ਇਹ ਸਮਾਗਮ ਕਰਾਉਣ ਦਾ ਮਤਲਬ ਇਹ ਹੈ ਕਿ ਅਸੀਂ ਕਹਿੰਦੇ ਨੇ, ਜਾਂ ਕਉ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇਹ ਸ਼ਬਦ ਸਰਵਣ ਕਰਦੇ ਹਨ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ। ਬੋਲਣਾ ਜੀ ਸਤਨਾਮ ਸ੍ਰੀ
ਹੱਸ ਹੱਸ ਰੰਬੀਆਂ ਨਾ ਖੱਪਰ ਲਹਾਵੇ ਕਿਤੇ। ਹੱਸ ਹੱਸ ਰੰਬੀਆਂ ਨਾ, ਹੱਸ ਹੱਸ ਰੰਬੀਆਂ ਨਾ, ਹੱਸ ਹੱਸ ਰੰਬੀਆਂ ਨਾ ਖੱਪਰ ਲਹਾਵੇ ਕਿਤੇ। ਹੱਸ ਹੱਸ ਰੰਬੀਆਂ ਨਾ ਖੱਪਰ ਲਹਾਵੇ ਕਿਤੇ। ਦੇਗਾਂ ਵਿੱਚ ਉੱਬਲੇ, ਦੇਗਾਂ ਵਿੱਚ ਉੱਬਲੇ ਨਿਆਰਾ ਤੇਰਾ ਖਾਲਸਾ।
ਕਹਾਣੀ ਦਾ ਯੁੱਧ, ਇਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਭੂਆ ਬੀਬੀ ਬੀਰੋ ਜੀ ਦੇ ਦੋ ਪੁੱਤਰ, ਪੰਜਾਂ ਚੋਂ ਦੋ ਪੁੱਤਰ ਸ਼ਹੀਦ ਹੋਏ, ਭਾਈ ਸੰਗੋ ਸ਼ਾਹ ਤੇ ਭਾਈ ਜੀਤ ਮੱਲ। ਜਿਹੜਾ ਮੈਦਾਨ ਦੇ ਜੰਗ ਤੇ ਜੂਝਦਾ ਹੋਇਆ ਕੁਰਬਾਨੀ ਪ੍ਰਾਪਤ ਕਰ ਗਿਆ, ਉਹ ਵੀਰ ਰਸ ਸ਼ਹੀਦ ਹੈ। ਚਮਕੌਰ ਦੀ ਜੰਗ ਦੇ ਸ਼ਹੀਦ ਵੀਰ ਰਸ। ਉਹਦੇ ਬਾਅਦ ਜੋ ਚਮਕੌਰ ਤੋਂ ਅੱਗੇ ਗੱਲ ਚੱਲਦੀ ਹੈ ਸਰਹੰਦ ਦੀ, ਹਜ਼ੂਰ ਨੇ ਦੀਵਾਨ ਸਜਾਇਆ। ਇਸ ਦੀਵਾਨ ਦੇ ਵਿੱਚ ਇੱਕ ਗੱਲ ਯਾਦ ਰਵੇ ਕਿ ਜਥੇਦਾਰੀ ਬਾਬਾ ਜੀਵਨ ਸਿੰਘ ਜੀ ਦੀ ਕਮਾਂਡ ਹੇਠ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਹੋਰ ਅਨੇਕਾਂ ਸੂਰਮੇ ਯੋਧੇ ਵੈਰੀ ਨੂੰ ਰੋਕਣ ਲਈ ਅੱਗੇ ਵਧੇ ਸੀ, ਤੇ ਉਸ ਸਮੇਂ ਮੈਦਾਨੇ ਜੰਗ ਦੇ ਅੰਦਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੁਸ਼ਮਣ ਦੇ ਘੇਰੇ ਵਿੱਚ ਆਏ।
ਸਰਸਾ ਦੇ ਕੰਢੇ ਤੇ ਸੀ ਪਰਿਵਾਰ
ਵਿਛੜ ਗਿਆ ਸਾਰਾ, ਸਰਸਾ ਦੇ ਕੰਢੇ ਤੇ ਸੀ ਪਰਿਵਾਰ ਵਿਛੜ ਗਿਆ ਸਾਰਾ। ਸੁਣੀ ਬਚਿਆ ਸੁਬਾਹ ਜਦੋਂ ਸਰਸਾ ਦੇ ਕੰਢੇ ਤੇ ਸੀ ਪਰਿਵਾਰ ਵਿਛੜ ਗਿਆ ਸਾਰਾ।
ਗੁਰ ਹੈ ਸੀ ਹਰ ਸਰਸਾ ਵਿੱਚ ਆਇਆ, ਗੁਰਾਂ ਘੋੜ ਠੇਲ ਦਿੱਤੇ ਹੈ ਸੀ ਹਰ ਸਰਸਾ ਵਿੱਚ ਆਇਆ। ਵਿੱਦਿਆ ਧਰ ਗ੍ਰੰਥ ਸਣੇ ਰੁੜ ਗਿਆ ਸਿੱਖੀ ਦਾ ਸ਼ਿਰਵਾਇਆ। ਵਿੱਦਿਆ ਧਰ ਗ੍ਰੰਥ ਸਣੇ ਰੁੜ ਗਿਆ ਸਿੱਖੀ ਦਾ ਸਿਰ ਵਾਇਆ।
ਲੈ ਗਿਆ ਮਤਾਵਾਂ ਨੂੰ, ਲੈ ਗਿਆ ਮਤਾਵਾਂ ਨੂੰ, ਲੈ ਗਿਆ ਮਤਾਵਾਂ ਨੂੰ ਵੱਲ ਮਨੀ ਸੰਗ ਪਿਆਰਾ। ਲੈ ਗਿਆ ਮਤਾਵਾਂ ਨੂੰ ਦਿੱਲੀ ਵੱਲ ਮਨੀ ਸਿੰਘ ਪਿਆਰਾ।
ਮਿਲ ਜਾਣੀ ਸੀ। ਜੇ ਗੱਲ ਹੁੰਦੀ ਤੇ ਗੁਰਤਾ ਗੱਦੀ ਸਾਹਿਬਜ਼ਾਦੇ ਅਰਜਨ ਦੇਵ ਨੂੰ ਨਹੀਂ, ਪ੍ਰਿਥੀ ਚੰਦ ਨੂੰ ਮਿਲਣੀ ਸੀ। ਤਲਾਬ ਉਹਦੇ ਅੰਦਰ ਉਸ ਕਮਲ ਦੇ ਫੁੱਲ ਦੀ ਸਾਰ ਨੂੰ ਜਾਣਦਾ ਨਹੀਂ। ਕਦੇ ਕਿਸੇ ਦੇਖਿਆ ਬਈ ਡੱਡੂ ਜਿਹੜਾ ਉਹ ਕਮਲ ਦੇ ਫੁੱਲ ਦੀ ਸੁਗੰਧੀ ਲੈ ਰਿਹਾ ਹੋਵੇ, ਉਹਦਾ ਇੰਜੋਏ ਲੈ ਰਿਹਾ ਹੋਵੇ? ਕਦੇ ਨਹੀਂ। ਉਹ ਡੱਡੂ ਹਮੇਸ਼ਾ ਪਾਣੀ ਦੇ ਵਿੱਚੋਂ ਗੰਦਗੀ, ਕਾਈ, ਕੀੜੇ ਮਕੌੜੇ ਲੱਭ ਕੇ ਖਾ ਰਿਹਾ ਹੁੰਦਾ।
ਲੰਗਰ ਨਾਲ ਨਾਲ ਹੀ ਚੱਲਦਾ।
ਉਸ ਕਮਲ ਦੇ ਫੁੱਲ ਦੀ ਖੁਸ਼ਬੂ
ਕਰਕੇ ਫਲਾਈ ਆਵਾਂ।
ਉਹ ਪਿੰਡ ਵਿੱਚ ਸਿਪਾਹੀ।
ਦੇ ਬੰਨੇ ਹੁੰਦੇ ਸਨ ਗੁਰੂ ਨਾਨਕ ਦੇ ਹਿਸਾਬ ਨਾਲ। ਤੇ ਉਹ ਸਮਾਂ ਕਿਹੋ ਜਿਹਾ ਹੋਊ ਜਿਹਨਾਂ ਦੇ ਵੀਹ ਵੀਹ ਸਿਪਾਹੀ ਮੂਹਰੇ ਖੜੇ ਨੇ, ਵੀਹ ਵੀਹ ਸਿਪਾਹੀ ਪਿੱਛੇ, ਤੇ ਉੱਤੇ ਅੱਸੀ ਸਾਲ ਦੀ ਬਿਰਧ ਮਾਤਾ ਸਰੀਰਕ ਤੌਰ ਤੇ, ਤੇ ਛੋਟੇ ਛੋਟੇ ਬੂਟ ਬਾਲਕ ਬੰਦੇ ਸੱਤ।
ਮਹਿਤਾਬ ਜੀ, ਅੱਜ ਤਾਂ ਬੜਾ ਦਮਾਲਾ ਬੰਨਿਆ ਆ ਇੱਧਰ।
ਉਹ ਇਸ ਗੁਰੂ ਦੇ ਨੂਰ ਮੁਖੜੇ ਦੇ ਬਰਾਬਰ ਚੰਦਰਮਾ ਵੀ ਨਹੀਂ, ਕਿਉਂਕਿ ਚੰਦਰਮਾ ਤੇ ਬਾਹਰ ਹੈ, ਪਰ ਗੁਰੂ ਤੇ ਗੁਰੂ ਪਰਿਵਾਰ, ਗੁਰੂ ਮਾਤਾ ਦੇ ਉੱਤੇ ਨੇ। ਇਹ ਪਵਿੱਤਰ ਨੇ ਸਾਰੇ ਜੀਵਨ ਦੇ ਦਾਗ ਹੀ ਕੋਈ ਨਹੀਂ ਤੇ ਪੰਜਵਾਂ ਦੀ ਲੋੜ ਨਹੀਂ।
ਆਹ ਸਹੀ ਗੱਲ ਆ।
ਤੇ ਨੁਸਰਤ ਫਤਿਹ ਅਲੀ ਖਾਨ, ਉਹ ਗੱਲ ਪੰਜਾਬੀ ਚ ਲੈ ਆਉਣ ਲੋੜ।
ਮੈਂ- ਆਂਟੀ
ਅੱਜ ਉਹ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਸਾਡੇ ਬੱਚੇ ਬਾਰਾਂ ਪੰਦਰਾਂ ਸਾਲ ਦੇ ਜਾਂਦੇ ਇਹ ਫੇਸਬੁੱਕ ਤੇ ਕੱਲ ਦੀ ਨਾ ਉਦੋਂ ਦੀ ਖਬਰ ਸੀ। ਮੈਂ ਆਪ ਮੈਂ ਤਾਂ ਬੇਨਤੀ ਕੀਤੀ, ਇੱਕ ਸ਼ਹੀਦ ਤਿੰਨ ਅਰਬ ਉਹਦਾ ਅਨੁਯਾਈ, ਇੱਕ ਬੰਨੇ ਲਾਹੌਰ ਤੋਂ ਅਮਨ ਦਿੱਲੀ ਤੱਕ ਸਾਢੇ ਨੌ ਸੌ ਕਿਲੋਮੀਟਰ ਹਰ ਕੱਟੇ ਕੱਟੇ ਨੇ ਸ਼ਹੀਦ, ਤੇ ਸਾਡੇ
ਇੰਨੀ ਭੁੱਖ ਲੱਗੀ।
ਕੈਰੀ ਚੱਲੇ। ਅੱਜ ਦਾਦੀ ਮਾਂ ਦੀ ਸਿੱਖਿਆ ਨੂੰ ਮੰਨ ਕੇ ਬੱਲੇ। ਅੱਜ ਦਾਦੀ ਮਾਂ ਦੀ ਸਿੱਖਿਆ ਨੂੰ ਮੰਨ ਕੇ ਪੱਲੇ, ਅੱਜ ਦਾਦੀ ਮਾਂ ਦੀ ਸਿੱਖਿਆ ਨੂੰ ਮੰਨ ਕੇ ਪੱਲੇ, ਹੋ ਕਲਗੀਧਰ ਦੇ ਹੀਰਿਆਂ ਦਾ ਸ਼ੇਰਾ ਬੱਲੇ।
ਮਰਨਾ ਸਿੱਖ, ਉਹ ਮੌਤ ਕਿਹੜੀ ਹੈ? ਕਬੀਰ ਜਿਸ ਮਰਨੇ ਤੇ ਜਗ ਰਹੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਪਹਿਲਾ ਮਰਨ ਕਬੂਲ, ਜੀਵਨ ਦੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਉਦੋਂ ਕਿਹੜੀ ਮੌਤ ਦੀ ਗੱਲ ਕਰਦਾ ਹੈ? ਗੁਰੂ ਨਾਨਕ ਦੇ ਸਕੂਲ 'ਚ ਦਾਖਲਾ ਹੀ ਫੇਰ ਦਿੱਤਾ ਜਾਂਦਾ, ਪਹਿਲੋਂ ਸੁਰ ਲਿਆ ਜਾਂਦਾ। ਤੇ ਦੂਜੀ ਗੱਲ, ਤੇਰੇ ਮੂਹਰੇ ਗੁਰੂ ਨਾਨਕ ਨਾਮ ਲੇਵਾ ਸਿੱਖ, ਗੁਰੂ ਤੇਗ ਬਹਾਦਰ ਸ਼ਹੀਦਾਂ ਦੇ।
ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਪਾਉਂਦਾ ਸੀ, ਜੱਗ ਡੁੱਲਦਾ ਖੂਨ ਸ਼ਹੀਦਾਂ।
ਮਹਿਤਾਬ ਨੂੰ ਕੰਮ ਕਰਨੇ ਦਾ ਮਹਿਤਾਬ ਨੂੰ ਬਹੁਤ ਕੰਮ ਕਰਨੇ ਦਾ ਸ਼ੌਕ ਆ। ਕਰਦੇ ਤੇਰਾ ਕਾਰਜ ਸਭ ਸਵਾਰਨਾ।
ਨਾਨਕ ਸਾਚੇ ਮਾਲਕ ਗਿਆਨ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ, ਨਾਨਕ ਨਾਮ ਆਧਾਰ ਮੇਰਾ ਜਿਨ ਕਰ ਸ਼ਾਂਤ ਤੁਮ ਮਨ ਆਏ ਵਸਿਆ, ਜਿਨ ਵੇਖਿਆ ਸਭ ਬੁਝਾਈਆਂ। ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਮਸਤਕ ਮੰਡਲ। ਕਰ ਸੁਭਾਗੈ ਸ਼ਬਦ ਵਾਜੇ ਕਲਾ ਨਿਤ ਪਦ ਧਾਰੀਆਂ। ਨਾਨਕ ਤੁਧ ਤੁਧ ਸੰਤ ਸਾਜਨ ਕਹੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ ਬਿਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਜੈ ਕਰਮ ਹਦੂਰ। ਆਪੋ ਆਪਣੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ।
ਜੀਉ ਪਿੰਡ ਸਭ ਕੋਇ ਨ ਜਾਣੈ ਤੁਮਰਾ ਅੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮਰੀ ਗਤ ਮਿਤ ਸਦਾ ਕੁਰਬਾਨੀ ਤੁਧ ਆਗੈ। ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।